ਮਸੀਹ ਦੀ। ਇਸ ਅੰਕਲ ਦਾ ਨਾਮ ਕ੍ਰਿਸ਼ਨ ਕੁਮਾਰ ਹੈ, ਪਿੰਡ ਹਿੰਮਤਪੁਰਾ ਤੋਂ ਹੈ ਤੇ ਆ ਤੀਹ ਸਾਲ ਤੋਂ ਸ਼ਰਾਬ ਦਾ ਨਸ਼ਾ ਕਰ ਰਹੇ ਸੀ ਤੇ ਇਹਨਾਂ ਨੂੰ ਨਸ਼ੇ ਦੀ ਲਤ ਇੰਨੀ ਲੱਗੀ ਹੋਈ ਸੀ ਕਿ ਇਹਨਾਂ ਤੋਂ ਛੁੱਟ ਨਹੀਂ ਰਿਹਾ ਸੀ। ਇਹਨਾਂ ਨੇ ਬਹੁਤ ਦਵਾਈਆਂ ਵੀ ਲਈਆਂ, ਪਰ ਨਸ਼ਾ ਨਹੀਂ ਛੁੱਟਿਆ। ਫਿਰ ਇਹਨਾਂ ਨੂੰ ਇਹਨਾਂ ਦੇ ਮੁੰਡੇ ਹਰਪਾਲ ਨੇ ਦੱਸਿਆ ਮਹਾਂ ਅਭਿਸ਼ੇਕ ਹੋਸ਼ਨਾ ਚਰਚ ਬਾਰੇ, ਜੋ ਹੋਸ਼ਨਾ ਚਰਚ 'ਚ ਜਾਂਦੇ ਆ, ਤੇ ਇਹਨਾਂ ਨੂੰ ਇਹਨਾਂ ਨੇ ਸੰਤ ਸ਼ੇਰ ਸਿੰਘ ਤੋਂ ਪ੍ਰਾਰਥਨਾ ਕਰਵਾਈ ਤੇ ਇਹਨਾਂ ਨੂੰ ਤੀਹ ਸਾਲ ਦੀ ਜੋ ਸ਼ਰਾਬ ਦਾ ਨਸ਼ਾ ਸੀ, ਉਸ ਤੋਂ ਇਹਨਾਂ ਨੇ ਛੁਟਕਾਰਾ ਪਾਇਆ। ਬਾਕੀ ਦੀ ਗਵਾਹੀ ਆਪਦੇ ਮੂੰਹ ਤੋਂ ਦੱਸਣਗੇ।
ਹਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਤੀਹ ਸਾਲ ਤੋਂ ਸ਼ਰਾਬ ਪੀਂਦਾ ਸੀ ਮੈਂ। ਸ਼ਰਾਬ ਪੀਣੀ ਕੀ ਸੀਗੀ? ਖੇਤੋਂ ਆਉਣਾ, ਕੰਧ ਤੇ ਹੋਣੀ ਗਲਾਸੀ, ਨਾਲ ਪਵਾ ਹੋਣਾ, ਇੱਕ ਪੈਗ ਲਾ ਲਿਆ, ਉਸ ਤੋਂ ਬਾਅਦ ਨਹਾਉਣਾ, ਬਾਅਦ 'ਚ ਰੋਟੀ ਖਾਣੀ। ਜੇ ਨਹੀਂ ਮਿਲਦੀ ਦਾਰੂ।